ਨਾਭਾ ਰਿਆਸਤ ਨੂੰ ਉਸ ਸਮੇਂ ਵੱਡਾ ਘਾਟਾ ਪਿਆ ਜਦੋਂ ਨਾਭਾ ਰਿਆਸਤ ਦੇ ਆਖਰੀ ਰਾਜਾ ਪ੍ਰਤਾਪ ਸਿੰਘ ਦੇ ਪੁੱਤਰ ਹਿੰਮਤ ਕੁਮਾਰ ਸਿੰਘ ਦੀ ਮੌਤ ਹੋ ਗਈ। ਤਾਂ ਦੱਸ ਦਈਏ ਕਿ ਦੇਵਾਂਤਾ ਹਸਪੀਟਲ ਵਿੱਚ ਇਲਾਜ ਆ ਜਿਹੜਾ ਉਹ ਚੱਲ ਰਿਹਾ ਸੀਗਾ, ਤਾਂ ਲੰਬੇ ਸਮੇਂ ਤੋਂ ਉਹਨਾਂ ਦੇ ਜਿਹੜਾ ਬਿਮਾਰੀ ਨਾਲ ਉਹ ਜੂਝ ਰਹੇ ਸੀ, ਪਰ ਉਹਨਾਂ ਦਾ ਅਚਾਨਕ 72 ਸਾਲਾਂ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਤੇ ਇਸ ਦੇ ਚੱਲਦਿਆਂ ਨਾਭਾ ਵਿੱਚ ਜੋ ਸ਼ਾਹੀ ਸਮਾਧਾਂ ਬਣੀਆਂ ਹੋਈਆਂ ਨੇ, ਉੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਤੇ ਮੌਕੇ ਤੇ ਸੋਗਮਈ ਲਹਿਰ ਹੈ ਜਿਹੜੀ ਪੂਰੇ ਸ਼ਹਿਰ 'ਚ ਦਿਖਾਈ ਦਿੱਤੀ ਹੈ। ਤੇ ਇਸ ਮੌਕੇ ਜਿੱਥੇ ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ ਨੇ ਤੇ ਉੱਥੇ ਹੀ ਸਿਆਸੀ ਲੀਡਰ ਵੀ ਇੱਥੇ ਪਹੁੰਚੇ ਤੇ ਸ਼ਰਧਾ ਦੇ ਫੁੱਲ ਆ ਜਿਹੜੇ ਉਹ ਕੁਮਾਰ ਹਿੰਮਤ ਸਿੰਘ ਨੂੰ ਭੇਂਟ ਕੀਤੇ ਗਏ। ਤਾਂ ਨਾਭਾ ਰਿਆਸਤ ਦੇ ਆਖਰੀ ਜਿਹੜੇ ਰਾਜਾ ਸੀਗੇ, ਉਹਨਾਂ ਦੇ ਪੁੱਤਰ ਨੇ ਕੁਮਾਰ ਹਿੰਮਤ ਸਿੰਘ। ਤਾਂ ਦੱਸ ਦਈਏ ਕਿ ਨਾਭਾ ਰਿਆਸਤ ਦੇ ਰਾਜਿਆਂ ਦਾ ਨਾਮ ਧਰਮੀ ਰਾਜਿਆਂ ਅਤੇ ਪੰਥ ਪ੍ਰਤੀ ਸ਼ਰਧਾ ਰੱਖਣ ਵਾਲੇ ਰਾਜਾ ਵਜੋਂ ਮਸ਼ਹੂਰ ਹੈ। ਨਾਭਾ ਰਿਆਸਤ ਦੇ ਹੀ ਮਹਾਰਾਜਾ ਰਿਪੁਦਮਨ ਸਿੰਘ ਨੇ ਅੰਗਰੇਜ਼ਾਂ ਨਾਲ ਲੋਹਾ ਲੈਂਦੇ ਹੋਏ ਬਗਾਵਤ ਕੀਤੀ, ਜਿਸ ਦੀ ਸਜ਼ਾ 1923 ਵਿੱਚ ਉਹਨਾਂ ਨੂੰ ਕਾਲੇ ਪਾਣੀ ਦੇ ਰੂਪ ਵਿੱਚ ਕੱਟਣੀ ਪਈ। ਉਹਨਾਂ ਦੇ ਪੋਤਰੇ ਅਤੇ ਨਾਭਾ ਰਿਆਸਤ ਦੇ ਆਖਰੀ ਰਾਜੇ ਮਹਾਰਾਜਾ ਪ੍ਰਤਾਪ ਸਿੰਘ ਦੇ ਪੁੱਤਰ ਮਹਾਰਾਜਾ ਕੁਮਾਰ ਹਿੰਮਤ ਸਿੰਘ 72 ਸਾਲ ਦੀ ਉਮਰ ਵਿੱਚ ਉਹ ਅਲਵਿਦਾ ਕਹਿ ਗਏ ਅਤੇ ਉਹਨਾਂ ਦਾ ਅੱਜ ਸੰਸਕਾਰ ਹੈ ਜਿਹੜਾ ਸ਼ਾਹੀ ਸਮਾਧਾਂ ਵਿਖੇ ਕੀਤਾ ਗਿਆ ਤੇ ਉੱਥੇ ਹੀ ਪੂਰੇ ਰੀਤੀ ਰਿਵਾਜਾਂ ਨਾਲ ਅਲਵਿਦਾ ਕਿਹਾ ਗਿਆ। ਤੇ ਇਸ ਮੌਕੇ ਵੱਖ-ਵੱਖ ਜਿਹੜੇ ਸਿਆਸੀ ਲੀਡਰ ਵੀ ਪਹੁੰਚੇ ਆ ਤੇ ਉੱਘੇ ਜਿਹੜੇ ਅਦਾਕਾਰ ਨੇ ਉਹ ਵੀ ਪਹੁੰਚੇ ਨੇ। ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਤੁਸੀਂ ਸੁਣੋ ਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ।
ਬੜੀ ਦੁਖਦਾਈ ਖਬਰ ਹੈ ਜੀ। ਰਿਆਸਤ ਨਾਭਾ ਦੇ ਰਾਜਾ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਬੇਟੇ ਮਹਾਰਾਜਾ ਹਿੰਮਤ ਸਿੰਘ ਹੋਰੀਂ, ਜਿਹੜੇ ਕਿ 72 ਸਾਲ ਦੀ ਉਮਰ ਦੇ ਵਿੱਚ ਵੇਦਾਂਤਾ ਹਸਪਤਾਲ ਦਿੱਲੀ ਦੇ ਵਿੱਚ ਉਹਨਾਂ ਦੀ ਕੱਲ੍ਹ ਮੌਤ ਹੋਈ ਹੈ। ਅੱਜ ਉਹਨਾਂ ਦਾ ਪਾਰਥਿਵ ਸਰੀਰ ਜਿਹੜਾ ਹੀਰਾ ਮਹਿਲ ਨਾਭਾ ਦੇ ਵਿਖੇ ਲਿਆਂਦਾ ਗਿਆ, ਸੰਗਤ ਦਰਸ਼ਨ ਕਰ ਰਹੀ ਹੈ। ਇਸ ਤੋਂ ਬਾਅਦ ਸੰਸਕਾਰ ਹੈ ਜੀ। ਔਰ ਪੂਰੇ ਨਾਭਾ ਸ਼ਹਿਰ ਦੇ ਵਿੱਚ ਔਰ ਜਿਹੜੇ ਵੀ ਪਿਆਰ ਕਰਦੇ ਨੇ ਮਹਾਰਾਜਾ ਹੀਰਾ ਸਿੰਘ ਜੀ ਦੇ ਪਰਿਵਾਰ ਨੂੰ, ਸਾਰਿਆਂ ਦੇ ਵਿੱਚ ਸ਼ੋਕ ਦੀ ਲਹਿਰ ਆ ਔਰ ਸਾਰੇ ਆ ਕੇ ਇੱਥੇ ਉਹਨਾਂ ਦੇ ਦਰਸ਼ਨ ਕਰ ਰਹੇ ਨੇ। ਸੋ ਮੈਂ ਵੀ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਇਆ, ਕਿਉਂਕਿ ਰਿਆਸਤ ਜਿਹੜੀ ਹੈ ਇਹ ਇੱਕ ਵੱਖਰੀ ਰਿਆਸਤ ਵਜੋਂ ਜਾਣੀ ਜਾਂਦੀ ਹੈ ਨਾਭਾ ਰਿਆਸਤ, ਚਾਹੇ ਉਹ ਸਿੱਖ ਮੈਰਿਜ ਐਕਟ ਲਾਗੂ ਕਰਨ ਦੀ ਗੱਲ ਹੈ, ਚਾਹੇ ਇੱਕ ਧਰਮੀ ਰਾਜੇ ਦੀ ਗੱਲ ਹੈ, ਔਰ ਉਸ ਖਾਨਦਾਨ ਦੇ ਵਿੱਚੋਂ ਕਿਸੇ ਪਰਿਵਾਰ ਦਾ ਤੁਰ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਜੀ। ਬਹੁਤ ਵੱਡਾ ਘਾਟਾ ਤੇ ਦਿਲ ਉਦਾਸ ਹੈ ਜੀ, ਤੇ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਦੇਖੋ, ਨਾਭੇ ਵਾਲੇ ਮਹਾਰਾਜ ਸਾਹਿਬ ਬਹੁਤ ਪੈਟਰੀਅਟ ਹੋਏ ਨੇ। ਆਪਣੀ ਨਾ ਜ਼ਮੀਨ ਦੀ, ਨਾ ਜਾਇਦਾਦ ਦੀ, ਨਾ ਰਾਜ ਦੀ ਕਦੇ ਉਹਨਾਂ ਨੇ ਪਰਵਾਹ ਨਹੀਂ ਕੀਤੀ। ਜੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਪੈਟਰੀਅਟ ਸੀ ਤਾਂ ਰਾਜਾ ਨਾਭੇ ਵਾਲੇ ਸੀਗੇ।
ਅੱਜ ਉਹਨਾਂ ਦੀ ਅਚਾਨਕ ਮੌਤ ਦੇ ਉੱਤੇ ਬਹੁਤ ਦੁੱਖ ਹੋਇਆ। ਤੁਸੀਂ ਦੇਖ ਰਹੇ ਹੋ ਕਿ ਸਾਰਾ ਨਾਭਾ ਹੀ ਇਕੱਠਾ ਹੋਇਆ ਹੋਇਆ ਤੇ ਅੱਜ ਉਹਨਾਂ ਦੇ ਸ਼ਾਹੀ ਸਮਾਧਾਂ ਦੇ ਵਿੱਚ ਸੰਸਕਾਰ ਕਰਨ ਦੇ ਲਈ ਆਹ ਬਾਡੀ ਲੈ ਕੇ ਆਏ ਹਾਂ। ਸੋ ਜਾਣਾ ਸਾਰਿਆਂ ਨੇ ਹੈ, ਪਰ ਐਡਾ ਬੜਾ ਨਾਂ ਖੱਟ ਕੇ ਜਾਣਾ, ਐਡੀ ਵੱਡੀ ਵਡਿਆਈ ਹੋਣੀ, ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਵਿੱਚ ਆਉਂਦੀ ਹੈ, ਜਿਹੜੇ ਲੋਕ ਆਪਣੇ ਦੇਸ਼ ਦੇ ਲਈ, ਆਪਣੀ ਕੌਮ ਦੇ ਲਈ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ, ਆਪਣੀ ਜ਼ਮੀਨ ਜਾਇਦਾਦ ਰਾਜ ਦਾ ਕੋਈ ਪਰਵਾਹ ਨਹੀਂ ਕਰਦੇ। ਸੋ ਗੁਰੂ ਅੱਗੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਸਾਨੂੰ ਸਾਰਿਆਂ ਨੂੰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਬਜ਼ੁਰਗ ਚਾਹੇ 200 ਸਾਲ ਦੇ ਹੋ ਜਾਣ, ਬਜ਼ੁਰਗ ਬਜ਼ੁਰਗ ਹੁੰਦੇ ਨੇ, ਆਸਰਾ ਹੁੰਦਾ। ਵੱਡੇ ਸੀ ਪਰਿਵਾਰ ਦੇ ਵਿੱਚ ਤੇ ਕਾਫੀ ਚਿਰ ਤੋਂ ਬਿਮਾਰ ਵੀ ਸੀ ਹੁਣ, ਤੇ ਵਿਛੜੇ ਨੇ, ਦੁੱਖ ਹੈ। ਹਰ ਗਏ ਜੀ ਦਾ ਦੁੱਖ ਤਾਂ ਹੁੰਦਾ, ਹੋਣਾ ਵੀ ਚਾਹੀਦਾ। ਬਸ ਨਿਸ਼ਬਦ ਆ, ਬਸ ਚੰਗੇ ਪਰਿਵਾਰ ਦਾ ਇੱਕ ਚੰਗਾ ਜੀ, ਵਧੀਆ ਇਨਸਾਨ, ਵਧੀਆ ਰੂਹ, ਵਧੀਆ ਆਤਮਾ ਦਾ ਮਾਲਕ, ਸਾਊ ਸ਼ਰੀਫ, ਉਹ ਬਜ਼ੁਰਗ ਸਾਡੇ ਗਏ ਨੇ, ਦੁੱਖ ਹੈ। ਔਰ ਮੇਰਾ ਜਿਹੜਾ ਮੈਂ ਪਰਿਵਾਰ ਦੇ ਨਾਲ ਖੜਾ ਇਸ ਵਕਤ, ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੁੰਦਾ ਉਹਨਾਂ ਦੇ ਦੁੱਖ 'ਚ।
ਧਰਮੀ ਰਾਜਿਆਂ ਦੀ ਰਿਆਸਤ ਨਾਭੇ ਰਿਆਸਤ ਮਹਾਰਾਜਾ ਰਿਪੁਦਮਨ ਸਿੰਘ ਦੇ ਪੋਤਰੇ, ਮਹਾਰਾਜਾ ਪ੍ਰਤਾਪ ਸਿੰਘ ਦੇ ਸੁਪੁੱਤਰ ਰਾਜਾ ਕੁਮਾਰ ਹਿੰਮਤ ਸਿੰਘ ਜੀ ਸਵਰਗਵਾਸ ਹੋ ਗਏ ਨੇ। ਬਹੁਤ ਦੁੱਖ ਦੀ ਘੜੀ ਹੈ। ਇਸ ਨਾਭਾ ਰਿਆਸਤ ਦੇ ਸ਼ਾਹੀ ਪਰਿਵਾਰ ਨੇ ਪੰਥ ਦੀ, ਕੌਮ ਦੀ ਬਹੁਤ ਵੱਡੀ ਸੇਵਾ ਕੀਤੀ ਹੈ, ਦੇਸ਼ ਦੀ ਸੇਵਾ ਕੀਤੀ ਹੈ। ਇਹਨਾਂ ਨੇ ਇਸ ਦੇਸ਼ ਦੀ ਸੇਵਾ ਵਾਸਤੇ ਆਪਣਾ ਰਾਜ ਭਾਗ ਵੀ ਕੁਰਬਾਨ ਕਰਤਾ ਸੀ। ਬਹੁਤ ਵਧੀਆ ਰਾਜ ਰਿਹਾ ਇਹਨਾਂ ਦਾ ਅਤੇ ਇਹਨਾਂ ਦਾ ਜਾਣ ਦਾ ਬਹੁਤ ਵੱਡਾ ਦੁੱਖ ਹੈ। ਇੱਕ ਸਿਆਣਾ ਜਿਹੜਾ ਰਾਜਾ ਸੀ, ਇੱਕ ਸਿਆਣਾ ਇਨਸਾਨ ਸੀ, ਉਹ ਸਾਡੇ ਤੋਂ ਜੁਦਾ ਹੋ ਗਿਆ। ਇਸ ਦੁੱਖ ਦੀ ਘੜੀ ਵਿੱਚ ਮੈਂ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਐਡਵੋਕੇਟ ਹਰਿੰਦਰ ਸਿੰਘ ਧਾਮੀ ਸਾਹਿਬ ਵੱਲੋਂ, ਸਮੁੱਚੀ ਸ਼੍ਰੋਮਣੀ ਵੱਲੋਂ ਸ਼ਾਹੀ ਪਰਿਵਾਰ ਦੁੱਖ ਦੀ ਸਾਂਝ ਪਾਉਣਾ ਔਰ ਗੁਰੂ ਅੱਗੇ ਅਰਦਾਸ ਬੇਨਤੀ ਕਰਦਾ, ਪਾਤਸ਼ਾਹ ਮਿਹਰ ਕਰੀ, ਰਾਜਾ ਸਾਹਿਬ ਨੂੰ ਚਰਨਾਂ 'ਚ ਨਿਵਾਸ ਬਖਸ਼ੇ।
ਬੜੇ ਅਫਸੋਸ ਦੀ ਗੱਲ ਹੈ ਜੀ ਕਿ ਅਕਾਲ ਚਲਾਣਾ ਕਰ ਗਏ ਨੇ। ਇਹ ਮਹਾਰਾਜ ਰਿਪੁਦਮਨ ਸਿੰਘ ਜੀ ਦੇ ਪੋਤੇ ਸੀ, ਮਹਾਰਾਜ ਪ੍ਰਤਾਪ ਸਿੰਘ ਦੇ ਬੇਟੇ ਹੋ ਗਏ, ਸਭ ਤੋਂ ਛੋਟੇ ਬੇਟੇ ਹਿੰਮਤ ਸਿੰਘ ਇਹਨਾਂ ਦਾ ਨਾਮ ਸੀ। ਦਿੱਲੀ ਰਹਿੰਦੇ ਹੁੰਦੇ ਸੀ, ਕੁਛ ਦੇਰ ਤੋਂ ਢਿੱਲੇ ਸੀਗੇ ਤੇ ਉਸ ਤੋਂ ਫਿਰ ਇਹ ਰਿਕਵਰ ਨਾ ਕਰ ਸਕੇ ਤੇ ਫਿਰ ਕੱਲ੍ਹ ਇਹ ਚੱਲ ਵਸੇ।
ਅੱਜ ਸੰਸਕਾਰ ਕਿਹੜੀ ਜਗ੍ਹਾ 'ਤੇ ਹੋ ਰਿਹਾ ਜੀ?
ਸੋ ਸੰਸਕਾਰ ਜੀ ਆਪਣੀਆਂ ਸਮਾਧਾਂ 'ਚ, ਜਿੱਥੇ ਪਹਿਲਾਂ ਦੇ ਸੰਸਕਾਰ ਸ਼ਾਹੀ ਪਰਿਵਾਰ ਦੇ ਹੁੰਦੇ ਰਹੇ ਨੇ, ਸੋ ਉੱਥੇ ਇਹਨਾਂ ਦਾ ਸੰਸਕਾਰ ਹੁਣੇ ਹੋ ਰਿਹਾ ਜੀ।